ਤੇ ਚਾਲੀ ਪੰਜਾਹ ਸਾਲ ਤੋਂ ਸਾਡਾ ਕਬਜ਼ਾ ਚੱਲਦਾ ਪਿਆ ਹੈਗਾ, ਪਰਿਵਾਰ ਪੀੜ੍ਹੀ ਤੋਂ ਪੀੜ੍ਹੀ ਚੱਲੀ ਜਾਂਦਾ ਹੈਗਾ ਜੀ। ਇਹ ਕੁਛ ਦਿਨਾਂ ਤੋਂ ਨਾ ਸਾਨੂੰ ਪੈਲੀ ਵਾਹੁੰਦੇ ਪਏ, ਤੰਗ ਪਰੇਸ਼ਾਨ ਕਰਦੇ ਹੈਗੇ ਆ, ਤੇ ਸਾਡੇ ਕੋਲ ਹਾਈ ਕੋਰਟ ਦਾ ਸਟੇ ਵੀ ਲੱਗਾ ਹੈਗਾ ਜੀ, ਤੇ ਸਾਨੂੰ ਧਮਕੀਆਂ ਦਿੰਦੇ ਜੀ ਪਿੰਡ ਦੇ ਬੰਦੇ ਜਿਹੜੇ ਹੈਗੇ ਆ ਜੀ। ਸਾਡੇ ਪਿੰਡ ਦਾ ਸਾਰਾ ਜੋ ਭਾਈਚਾਰਾ ਹੈਗਾ ਨਾਲ ਹੈਗਾ ਜੀ, ਤੇ ਜਿਹੜੇ ਦਸ ਪੰਦਰਾਂ ਗੁੰਡੇ ਆ, ਇਹ ਧਮਕੀਆਂ ਦੇ ਕਰ ਥੋੜੇ ਪਛਾਣ ਹੋ ਜਾਂਦੇ ਹੈਗੇ, ਤੇ ਉੱਦਾਂ ਸਾਰਾ ਪਿੰਡ ਸਾਡੇ ਨਾਲ ਹੈਗਾ ਜੀ।
NNR ਨਿਊਜ਼ ਤੇ ਤੁਹਾਡਾ ਸਵਾਗਤ ਹੈ। ਤੇ ਸ਼ਾਹਕੋਟ ਹਲਕਾ ਪਿੰਡ ਗਹਿਲਨ, ਜਿੱਥੇ ਕਿ ਜ਼ਮੀਨ ਦੇ ਵਿੱਚ ਜ਼ਮੀਨ ਦਾ ਲਗਾਤਾਰ ਵਿਵਾਦ ਚੱਲ ਰਿਹਾ ਸੀ, ਅਸੀਂ ਉਸ ਜ਼ਮੀਨ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਅੱਜ ਕੋਰਟ ਦੇ ਵਿੱਚ ਤਰੀਕ ਸੀ, ਪਰ ਅਗਲੀ ਤਰੀਕ ਇੱਕ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਪੈ ਚੁੱਕੀ ਹੈ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਧਰ ਸਾਰੀ ਜੋ ਕਿਲ੍ਹੇਬੰਦੀ ਕੀਤੀ ਪਈ ਹੈ, ਤਕਰੀਬਨ ਬਿਆਸੀ ਕਨਾਲ ਇਹ ਜ਼ਮੀਨ ਹੈ। ਪਰ ਅਸੀਂ ਤੁਹਾਨੂੰ ਹੋ- ਇਹ ਵੀ ਜਾਣਕਾਰੀ ਦੇ ਦਈਏ, ਇੱਥੇ ਨਿਹੰਗ ਸਿੰਘ ਬੈਠੇ ਹੋਏ ਆ। ਇਹ ਸਾਹਮਣੇ ਤੁਸੀਂ ਟੈਂਟ ਵਗੈਰਾ ਦੇਖ ਸਕਦੇ ਹੋ ਲੱਗੇ ਹੋਏ ਆ। ਔਰ ਦੂਜੀ ਗੱਲ, ਇੱਥੋਂ ਦੇ ਕੋਈ ਵੀ ਜਿੰਨੇ ਵੀ ਇੱਥੋਂ ਵਿਅਕਤੀ ਨੇ, ਉਹ ਬੋਲਣ ਦੇ ਲਈ ਤਿਆਰ ਨਹੀਂ ਹੈ, ਰਾਜ਼ੀ ਨਹੀਂ ਹੈ। ਅਸੀਂ ਕਈ ਵਾਰ ਕਿਹਾ, ਪਰ ਨਹੀਂ। ਨਿਹੰਗ ਸਿੰਘ ਬੈਠੇ ਸੀ, ਨਾ ਤਾਂ ਉਹ ਬੋਲਣ ਦੇ ਲਈ ਤਿਆਰ ਹੈ ਔਰ ਨਾ ਜੋ ਇੱਥੋਂ ਦੇ ਪਿੰਡ ਦੀ ਪੰਚਾਇਤ ਹੈ, ਨਾ ਉਹ ਬੋਲਣ ਦੇ ਲਈ ਤਿਆਰ ਹੈ। ਬਾਕੀ ਜੋ ਇਸ ਵਿਸ਼ੇ ਤੇ ਦੂਜੀ ਧਿਰ ਨੇ ਗੱਲਬਾਤ ਕੀਤੀ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ। ਔਰ ਜੋ ਹੋਰ ਜੇਕਰ ਕੋਈ ਗੱਲ ਕਰਨਾ ਅਮ, ਗੱਲ ਕਿਸੇ ਨਾਲ ਹੁੰਦੀ ਹੈ ਤਾਂ ਉਹ ਵੀ ਤੁਹਾਡੇ ਸਾਹਮਣੇ ਰੱਖਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਹ ਤਸਵੀਰਾਂ ਨੇ, ਸਾਹਮਣੇ ਤਸਵੀਰਾਂ ਦੇਖ ਸਕਦੇ ਹੋ, ਨਿਸ਼ਾਨ ਸਾਹਿਬ ਲੱਗਿਆ ਹੋਇਆ ਔਰ ਇੱਥੇ ਇੱਕ ਟੈਂਟ ਲੱਗਿਆ ਹੋਇਆ। ਤਾਂ ਚਾਰੇ ਪਾਸੋਂ ਕਿੱਲੇਬੰਦੀ ਕੀਤੀ ਹੋਈ ਹੈ ਬਿਆਸੀ ਕਨਾਲਾਂ ਜ਼ਮੀਨ ਦੀ, ਔਰ ਅਗਲੀ ਤਰੀਕ ਪੈ ਚੁੱਕੀ ਹੈ। ਪਰ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਆ ਕਿ ਪੰਚਾਇਤੀ ਜ਼ਮੀਨ ਹੈ, ਪਰ ਦੂਸਰੀ ਧਿਰ ਕਹਿ ਰਹੀ ਹੈ ਕਿ ਨਹੀਂ, ਪੰਚਾਇਤੀ ਜ਼ਮੀਨ ਨਹੀਂ ਹੈ, ਅਸੀਂ ਪੰਤਾਲੀ ਪੰਜਾਹ ਸਾਲ ਤੋਂ ਸਾਡਾ ਇੱਥੇ ਕਬਜ਼ਾ ਹੈ, ਅਸੀਂ ਇਸ ਜ਼ਮੀਨ ਤੇ ਵਾਹੀ ਕਰ ਵਾਹੀ ਕਰ ਰਹੇ ਹਾਂ। ਤਾਂ ਕੁਝ ਕਾਪੀਆਂ ਵੀ ਅਸੀਂ ਨਾਲ ਲਾਵਾਂਗੇ ਔਰ ਜੋ ਅੱਗੇ ਗੱਲਬਾਤ ਹੁੰਦੀ ਹੈ, ਲਗਾਤਾਰ ਸਾਡੇ ਨਾਲ ਜੁੜੇ ਰਹੋ, ਦੇਖਦੇ ਰਹੋ NNR ਨਿਊਜ਼। ਪਿੰਡ ਗਹਿਲਨ ਹਲਕਾ ਸ਼ਾਹਕੋਟ ਦੇ ਵਿੱਚ ਇੱਕ ਜ਼ਮੀਨੀ ਵਿਵਾਦ ਚੱਲ ਰਿਹਾ, ਤਾਂ ਉਸ ਦੇ ਵਿੱਚ ਕਿ ਕਿਹੜੀ ਜ਼ਮੀਨ ਸੀ, ਉਸ ਦੇ ਵਿੱਚ ਕੁਝ ਨਿਹੰਗ ਸਿੰਘ ਆ ਕੇ ਬੈਠੇ ਹੋਏ ਤੇ ਦੋ ਧਿਰਾਂ ਦੇ ਵਿਚਕਾਰ ਹੈ ਜੋ ਇਹ ਆਪਸੀ ਵਿਵਾਦ ਹੈ। ਇੱਕ ਧਿਰ ਕਹਿ ਰਹੀ ਹੈ ਕਿ ਇਹ ਪੰਚਾਇਤੀ ਜ਼ਮੀਨ ਹੈ, ਪਰ ਦੂਜੀ ਧਿਰ ਕਹਿ ਰਹੀ ਹੈ, ਜਿਨ੍ਹਾਂ ਵੱਲੋਂ ਦਰਖਾਸਤਾਂ ਦਿੱਤੀਆਂ ਗਈਆਂ, ਜਿਨ੍ਹਾਂ ਕੋਲ ਸਟੇ ਹੈ, ਕਿ ਸਾਡੀ ਆਪਣੀ ਜ਼ਮੀਨ ਆ, ਅਸੀਂ ਲੰਮੇ ਸਮੇਂ ਤੋਂ ਇਸ ਜ਼ਮੀਨ ਨੂੰ ਵਾਹ ਰਹੇ ਹਾਂ। ਤਾਂ ਇੱਕ ਧਿਰ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਵੀਰ ਜੀ, ਤੁਸੀਂ ਵੀ ਹੱਥ 'ਤੇ ਪੇਪਰ ਫੜਿਆ ਹੋਇਆ ਤੇ ਇੱਕ ਪੇਪਰ ਮੇਰੇ ਹੱਥ ਦੇ ਵਿੱਚ ਵੀ ਹੈ, ਜਿਹੜੀ ਕਿ ਮਾਨਯੋਗ ਐਸਐਸਪੀ ਨੂੰ ਦਿੱਤਾ ਗਿਆ ਹੈ। ਤਾਂ ਇਹ ਕੁਝ ਨਾਮ ਇਹਦੇ ਵਿੱਚ ਦਿੱਤੇ ਹੋਏ ਆ।
ਹਾਂਜੀ।
ਪਹਿਲਾਂ ਇਸ ਤੋਂ ਸ਼ੁਰੂਆਤ ਕਰਦੇ ਹਾਂ, ਇਹ ਮਸਲਾ ਕੀ ਹੈ ਜੋ ਤੁਸੀਂ ਨਾਮ ਦਿੱਤੇ ਆ, ਤੁਹਾਨੂੰ ਇਹਨਾਂ ਤੋਂ ਖਤਰਾ ਕੀ ਹੈ?
ਸਰ ਜੀ, ਮ- ਜ਼ਮੀਨ ਪਿੰਡ ਗਿੱਡਾਂ ਦੀ ਸਰਕਾ ਮਾਲਕਾਂ ਦੀ ਹੈਗੀ ਹੈ ਜੀ, ਤੇ ਚਾਲੀ ਪੰਜਾਹ ਸਾਲ ਤੋਂ ਸਾਡਾ ਕਬਜ਼ਾ ਚੱਲਦਾ ਪਿਆ ਹੈਗਾ, ਪਰਿਵਾਰ ਪੀੜ੍ਹੀ ਤੋਂ ਪੀੜ੍ਹੀ ਚੱਲੀ ਜਾਂਦਾ ਹੈਗਾ ਜੀ। ਇਹ ਕੁਛ ਦਿਨਾਂ ਤੋਂ ਨਾ ਸਾਨੂੰ ਪੈਲੀ ਵਾਹੁੰਦੇ ਪਏ, ਤੰਗ ਪਰੇਸ਼ਾਨ ਕਰਦੇ ਹੈਗੇ ਆ, ਤੇ ਸਾਡੇ ਕੋਲ ਹਾਈ ਕੋਰਟ ਦਾ ਸਟੇ ਵੀ ਲੱਗਾ ਹੈਗਾ ਜੀ, ਤੇ ਸਾਨੂੰ ਧਮਕੀਆਂ ਦਿੰਦੇ ਜੀ ਪਿੰਡ ਦੇ ਬੰਦੇ ਜਿਹੜੇ ਹੈਗੇ ਆ ਜੀ।
ਅਹ ਹੁਣ ਜੀ ਉਸ ਜ਼ਮੀਨ ਦੇ ਵਿੱਚ ਨਿਹੰਗ ਸਿੰਘ ਆ ਕੇ ਬੈਠੇ ਹੋਏ, ਤੁਹਾਨੂੰ ਇਸ ਦੀ ਜਾਣਕਾਰੀ ਹੈਗੀ?
ਹਾਂਜੀ ਹਾਂਜੀ ਸਰ, ਜਾਣਕਾਰੀ ਹੈਗੀ ਜੀ। ਉਹ ਸਰ ਜੀ ਨਿਹੰਗ ਸਿੰਘ ਦਾ ਸਤਿਕਾਰ ਕਰਦੇ ਹੈਗੇ, ਪਰ ਉਹ ਪੰਚਾਇਤ ਦੀ ਸ਼ਹਿ ਤੇ ਆ ਕੇ ਬੈਠੇ ਹੈਗੇ ਜੀ ਤੇ ਉਹ ਧੱਕਾਸ਼ਾਹੀ ਕਰਦੇ ਹੈਗੇ ਜੀ।
ਅਹ ਪੰਚਾਇਤ ਦੀ ਸ਼ਾਇਦ ਕੁਛ ਤੁਹਾਨੂੰ ਨਾਮ ਦਿੱਤੇ, ਤੁਸੀਂ ਕਿਹਾ ਕਿ ਇਹਨਾਂ ਤੋਂ ਸਾਨੂੰ ਖਤਰਾ, ਤਾਂ ਪੰਚਾਇਤ ਜੋ ਹੈ ਉਹਨਾਂ ਨਾਲ ਤੁਹਾਡਾ ਕੋਈ ਤਾਲਮੇਲ ਹੋਇਆ ਹੋਵੇ ਕਦੇ?
ਨਹੀਂ ਸਰ, ਉਹ ਸਾਨੂੰ ਪੰ- ਪੰਚਾਇਤ ਹੀ ਤੰਗ ਕਰਦੀ ਜੀ। ਉਹਨਾਂ ਨੇ ਜੋ ਆਹ ਬੰਦੇ ਘੱਲੇ, ਉਹ ਸਾਨੂੰ ਧਮਕੀ ਦਿੰਦੇ ਹੈਗੇ ਆ ਜੀ। ਤੇ ਸਾਡੀ ਪਹਿਲੇ ਨਜਾਇਜ਼ ਕਬਜ਼ਾ ਵੀ ਕੀਤਾ ਸੀ, ਆ ਕੇ ਪਿੱਲਰ ਪੁੱਲਰ ਕਰਦੇ, ਤਾਰ ਵੀ ਆਵਦੀ ਮਰਜ਼ੀ ਨਾਲ ਲਾ ਦੇ ਹੈਗੇ। ਤੇ ਸਾਡੀ ਜੇ ਮਾਲਕੀ ਜ਼ਮੀਨ ਲੱਗਦੀ ਹੈਗੀ ਆ ਤੇ ਉਹ 'ਚ ਵੀ ਕਿੱਲਾ ਕਿੱਲਾ ਵਿੱਚ ਪਿੱਲਰ ਕੱਢਦੇ ਹੈਗੇ ਜੀ।
ਇਹ ਅਸਲ ਜੋ ਮਾਮਲਾ ਹੈ ਕਿ ਤੁਸੀਂ ਅਹ, ਸਹੀ ਦਿਲ ਤੇ ਹੱਥ ਰੱਖ ਕੇ ਦੱਸੋ ਕਿ ਵਾਕਿਆ ਜ਼ਮੀਨ ਉਹ ਅਹ, ਪੰਚਾਇਤੀ ਜ਼ਮੀਨ ਹੈ ਜਾਂ ਕੋਈ ਹੋਰ ਜ਼ਮੀਨ ਹੈ ਕਿ ਤੁਹਾਡੀ ਆਪਣੀ ਜ਼ਮੀਨ ਹੈ?
ਇਹ ਸਰ ਜੀ ਮੈਂ ਸਰਕਾ ਮਾਲਕਾਂ ਦੀ ਜ਼ਮੀਨ ਹੈ ਜੀ, ਇਹ ਪੰਚਾਇਤ ਦੀ ਨਹੀਂ ਨਾ ਬੋਲਦੀ। ਮੈਂ ਸਰਕਾ ਮਾਲਕਾਂ ਦਾ ਨਾਲ ਇੰਤਕਾਲ ਬੋਲਦੇ ਤੇ ਉਹਨਾਂ ਨਾਲ ਇਹ ਪੈਲੀ ਬੋਲਦੀ ਹੈਗੀ ਜੀ।
ਟੋਟਲ ਕਿੰਨੀ ਜ਼ਮੀਨ ਹੈ?
ਇਹ ਸਰ ਜੀ ਬਿਆਸੀ ਕਨਾਲ ਸੱਤ ਮਰਲੇ ਆ ਜੀ।
ਉਹਦੇ ਵਿੱਚ ਤੁਹਾਡੀ ਜ਼ਮੀਨ ਵੀ ਹੈ?
ਹਾਂਜੀ, ਸਾਡੀ ਜ਼ਮੀਨ ਹੈਗੀ ਹੈ ਜੀ।
ਕਿੰਨੀ ਜ਼ਮੀਨ ਹੈ ਤੁਹਾਡੀ?
ਸਾਡੀ ਜ਼ਮੀਨ ਤੋਂ ਕਬਜ਼ਾ ਅਜੇ ਤੱਕ ਲਗਾ ਵਾਹੁੰਦੇ ਆ, ਦੋ ਦੋ ਢਾਈ ਕਿੱਲੇ ਵਾਹੁੰਦੇ ਪਏ ਹੈਗੇ ਜੀ।
ਢਾਈ ਢਾਈ ਕਿੱਲੇ ਤੁਸੀਂ ਵਾਹੁੰਦੇ ਹੋ?
ਹਾਂਜੀ, ਇਹ ਸਾਰੀ
ਟੋਟਲ ਜੇਕਰ ਜ਼ਮੀਨ ਦੀ ਗੱਲ ਕਰੀਏ ਤਾਂ ਕਿੰਨੇ ਕੁ ਉਸ ਜ਼ਮੀਨ ਦੇ ਵਿੱਚ ਕਿੰਨੇ ਕੁ ਬੰਦੇ ਆ ਜਿਹਨਾਂ ਦੀ ਜ਼ਮੀਨ ਹੈ?
ਇਹ ਜ਼ਮੀਨ ਤੇ ਕਾਫੀ ਬੰਦਿਆਂ ਨਾਮ ਜੀ ਬੋਲਦੀ ਹੈਗੀ, ਚੱਲ ਤੇ ਪੰਜਾਹ ਬੰਦੇ ਹੈਗੇ ਜਿਨ੍ਹਾਂ ਨਾਮ ਕਿ ਦਸ ਮਰਲੇ ਕਿੰਨਾ ਕਨਾਲ ਜਿੱਦਾਂ ਇੱਕ ਸਰ ਜੀ ਕੱਟ ਇਹ ਨਾ ਪਹਿਲੀ ਜ਼ਮੀਨ ਤੇ ਕੱਟ ਲੱਗੀ ਜ਼ਮੀਨ ਕੋਈ ਦਸ ਕਿੱਲੇ ਆ, ਕੋਈ ਕਿੱਲਾ ਉਸ ਨਾਲ ਕੱਟ ਦੇ ਦੋ ਮਰਲੇ ਕੱਟ ਹੋਏ ਆ, ਕਿਹਦੀ ਕਨਾਲ ਕੱਟ ਹੋਈ, ਜਿੱਦਾਂ ਕੱਟ ਹੋਈ ਹੈ ਜੀ ਇਹ ਕੱਟ ਲੱਗੀ ਬਣੀ ਨੂੰ।
ਤੇ ਇੱਕ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਕੋਰਟ ਦੇ ਕੁਝ ਆਰਡਰ ਹੈ in the High Court of the State of Punjab, ਇਹ ਦੋ ਤੁਹਾਡੇ ਕੋਲ ਫੋਟੋ ਕਾਪੀਆਂ ਵਾ।
ਹਾਂ- ਹਾਂਜੀ।
ਤੇ ਚੱਲ ਕੋਈ ਨਹੀਂ, ਅਸੀਂ ਵੀਡੀਓ 'ਚ ਇਹ ਵੀ ਦਿਖਾ ਦੇਵਾਂਗੇ।
ਹਾਂਜੀ।
ਇਹ ਇਸ ਦੇ ਵਿੱਚ ਕੀ ਚੀਜ਼ ਹੈ? ਇਹ ਕੋਈ ਸਟੇ ਹੈ, ਕੀ ਫੜਿਆ?
ਇਹ ਸਰ ਜੀ ਸਾਡੇ ਕੋਲ ਸਟੇ ਆ ਹਾਈ ਕੋਰਟ ਦਾ ਮਿਲਿਆ ਜੀ ਸਾਨੂੰ। ਜਿੰਨਾ ਚਿਰ ਆਪਣਾ ਕੇਸ ਲਗਾਤਾਰ ਚੱਲਦਾ, ਓਨਾ ਚਿਰ ਇਹ ਪਾਵਾ ਸਟੇ ਆਰਡਰ ਕਾਬਜ ਹੋਊਗਾ ਜੀ।
ਸਟੇ। ਤੇ ਦੂਜੀ ਗੱਲ ਇਹ ਹੈ ਜੀ, ਤੁਸੀਂ ਜਿਹੜੀ ਇਹ ਇਹ ਵਾਲੀ ਜ਼ਮੀਨ ਹੈ, ਇਸ ਤੋਂ ਬਾਅਦ ਤੁਹਾਡੇ ਜੋ ਤੁਸੀਂ ਦਰਖਾਸਤ ਦਿੱਤੀ ਸੀ, ਉਹ ਕਾਰਵਾਈ ਜਾਂ ਕੁਛ ਹੋਇਆ ਹੋਵੇ?
ਨਹੀਂ ਸਰ ਜੀ, ਕੋਈ ਕਾਰਵਾਈ ਨਹੀਂ ਹੋਈ ਜੀ ਉੱਤੇ ਹੈਗੀ ਹਾਲ ਦੀ ਘੜੀ ਤੇ। ਉੱਦਾਂ ਹੀ ਉਹਨਾਂ ਤੰਬੂ ਤੰਬੂ ਲਾ ਕੇ ਤੇ ਉਹ ਬੈਠੇ ਆ ਤਾਂ ਧਮਕੀਆਂ ਦਿੰਦੇ ਹੈਗੇ ਜੀ ਸਾਨੂੰ, ਜਾਨੋਂ ਮਾਰਨ ਧਮਕੀ ਦਿੰਦੇ ਆ ਤਾਂ ਅਹ, ਧਮਕੀਆਂ ਦੇ ਰਿਹਾ ਜੀ ਸਾਨੂੰ। ਸਾਡੇ ਕੋਲ ਬਾਵਜੂਦ ਹਾਈ ਕੋਰਟ ਦਾ ਸਟੇ ਵੀ ਹੈਗਾ, ਪਰ ਉਹ ਨਹੀਂ ਪਰਵਾਹ ਨਹੀਂ ਕਰਦੇ ਜੀ ਇਹਦੀ ਵੀ ਜੀ ਆਪਾਂ।
ਹਾਂ, ਦੇਖੋ ਜੀ, ਇੱਕ ਗੱਲ ਹੋਰ ਹੁੰਦੀ ਹੈ ਕਿ ਜਦੋਂ ਇਹ ਇੰਨਾ ਵੱਡਾ ਵਿਵਾਦ ਸ਼ੁਰੂ ਹੋ ਗਿਆ ਕੋਈ, ਕਿਉਂਕਿ ਇਹ ਲੱਖ ਜਾਂ ਦੋ ਹਜ਼ਾਰ ਦੀ ਗੱਲ ਨਹੀਂ, ਕਰੋੜਾਂ ਅਹ, ਰੁਪਏ ਦੀ ਪ੍ਰਾਪਰਟੀ ਆ, ਤੇ ਪਿੰਡ ਦੀ ਜੋ ਪੰਚਾਇਤ ਆ, ਸਰਪੰਚ ਆ, ਉਹਨਾਂ ਨਾਲ ਜਿੱਦਾਂ ਮੈਂ ਪਹਿਲਾਂ ਕਿ ਗੱਲਬਾਤ ਕਦੇ ਤੁਸੀਂ ਕਿਹਾ ਵੀ ਨਹੀਂ ਸਾਡੇ ਰਾਬਤੇ ਦੇ ਵਿੱਚ, ਤਾਂ ਉਹਨਾਂ ਦਾ ਕੀ ਕਹਿਣਾ?
ਜੀ ਸਰ। ਹਾਂਜੀ। ਹਾਂਜੀ। ਹਾਂ, ਨਹੀਂ ਰਾਬਤੇ ਵਿੱਚ।
ਕੋਈ ਸੱਜਣ ਤੁਹਾਡੇ ਨਾਲ ਵੀ ਹੈ ਪਿੰਡ ਦੇ?
ਸਰ ਜੀ, ਸਾਡੇ ਪਿੰਡ ਦਾ ਸਾਰਾ ਜੋ ਭਾਈਚਾਰਾ ਹੈਗਾ ਨਾਲ ਹੈਗਾ ਜੀ, ਤੇ ਜਿਹੜੇ ਦਸ ਪੰਦਰਾਂ ਗੁੰਡੇ ਆ, ਇਹ ਧਮਕੀ ਦਿੰਦੇ, ਉਸ ਕਰਕੇ ਥੋੜੇ ਪਿਛਾਂਹ ਹੋ ਜਾਂਦੇ ਹੈਗੇ, ਤੇ ਉੱਦਾਂ ਸਾਰਾ ਪਿੰਡ ਸਾਡੇ ਨਾਲ ਹੈਗਾ ਜੀ, ਸਾਰੇ ਭਾਈਚਾਰਾ ਨਾਲ ਹੈਗੇ ਜੀ।
ਸਾਡੀ ਜੀ ਉਹਨਾਂ ਨਾਲ ਵੀ ਗੱਲਬਾਤ ਹੋਈ, ਉਹ ਕਹਿੰਦੇ ਕਿ ਅਜੀਤ ਸਿੰਘ ਘੁਬਾੜ ਦੇ ਅਹ, ਵਿੱਚ ਜਵਾਈ ਸਾਹਿਬ ਆ, ਉਹਨਾਂ ਦਾ ਬੜਾ ਵੱਡਾ ਇੰਟਰਫੇਅਰ ਉਹਨਾਂ ਨੇ ਕੀਤਾ ਹੋਇਆ।
ਹਾਂਜੀ।
ਕਹਿੰਦੇ ਕਿ ਉਹਨਾਂ ਦਾ ਜਦੋਂ ਅ- ਜਥੇਦਾਰ ਅਜੀਤ ਸਿੰਘ ਘੁਬਾੜ ਸੀ ਤਾਂ ਬੜਾ ਉਹਨਾਂ ਦਾ ਵੱਡਾ ਦਬਦਬਾ ਸੀਗਾ ਤੇ ਉਹਦੇ ਕਰਕੇ ਸਾਰਾ ਕੁਝ ਹੋਇਆ, ਕਿਉਂਕਿ ਉਦੋਂ ਅ, ਸਰਕਾਰੀ ਦਰਬਾਰੇ ਉਹਨਾਂ ਦੀ ਚੱਲਦੀ ਸੀ ਤੇ ਲੰਮੇ ਟਾਈਮ ਤੋਂ ਤਾਂ ਹੀ ਕਹਿੰਦੇ ਕਿ ਉਹ ਬਾਅਦ ਚੱਲ ਰਿਹਾ ਸੀ।
ਨਹੀਂ ਸਰ ਜੀ, ਉਹਨਾਂ ਦਾ ਇਹ 'ਚ ਕੋਈ ਰੋਲ ਨਹੀਂ, ਤੇ ਹਾਈ ਹਾਈ ਕੋਰਟ ਦਾ ਪਹਿਲੇ ਸਟੇ ਚੱਲਦਾ ਹੈਗਾ, ਤਾਂ ਹੁਣ ਵੀ ਸਾਨੂੰ ਹਾਈ ਕੋਰਟ ਦਾ ਸਟੇ ਮਿਲਿਆ, ਦੁਬਾਰਾ ਫੇਰ ਮਿਲਿਆ ਹੈਗਾ ਜੀ, ਤੇ ਉਹ 'ਚ ਇਹਨਾਂ ਦਾ ਕੋਈ ਰੋਲ ਨਹੀਂ ਹੈਗਾ ਜੀ ਆਪਣੇ ਘੁਬਾੜ ਸਾਹਿਬ ਜਵਾਈ ਹੁਣਾਂ ਦਾ ਜੀ।
ਦੇਖੋ, ਜੇਕਰ ਤੁਸੀਂ ਤੁਹਾਡੇ ਹੱਥ ਸਟੇ ਫੜਿਆ, ਤੁਸੀਂ ਕਹਿ ਰਹੇ ਹੋ, ਤਾਂ ਅਹ, ਜੇਕਰ ਕੋਈ ਇਨਸਾਫ ਨਹੀਂ ਮਿਲਦਾ ਤਾਂ ਅੱਗੇ ਕੀ ਪ੍ਰੋਗਰਾਮ ਰਹੇਗਾ?
ਹਾਂਜੀ। ਸਰ ਜੀ, ਕਾਨੂੰਨ ਦਾ ਸਹਾਰਾ ਹੀ ਲਵਾਂਗੇ ਅੱਗੇ ਵੀ ਆ ਕੇ, ਅਸੀਂ ਕੋਈ ਕਾਨੂੰਨ ਤੋਂ ਬਾਹਰ ਨਹੀਂ ਚੱਲਦੇ ਹੈਗੇ ਜੀ। ਤੇ ਜਿੱਦਾਂ ਦਾ ਰੌਲਾ ਪਿਆ ਉਦੋਂ ਵੀ ਕਾਨੂੰਨ ਦੇ ਚੱਲਦੇ ਪਏ, ਜੋ ਸਾਨੂੰ ਸਲਾਹ ਦਿੰਦੇ ਹੈਗੇ। ਇੱਕ ਸੌ ਬਾਰਾਂ ਦੇ ਕੀਤਾ, ਕੋਈ ਥਾਣੇ ਵੀ ਦਰਖਾਸਤ ਦਿੱਤੀ ਹੈ, ਸਾਰਾ ਕਾਨੂੰਨ ਦੇ ਅਨੁਸਾਰ ਚੱਲਦੇ ਹੈਗੇ ਜੀ।
ਜਿਹੜੇ ਨਾਮ ਲਿਖਿਆ ਹੋਇਆ, ਚਲ ਅਸੀਂ ਵੀਡੀਓ 'ਚ ਲਗਾ ਵੀ ਦੇਵਾਂਗੇ।
ਹਾਂਜੀ।
ਇਹਨਾਂ ਨਾਲ ਇਸ ਤੋਂ ਇਲਾਵਾ ਹੋਰ ਵੀ ਕਦੇ ਕੋਈ ਰੰਜਿਸ਼ ਪੁਰਾਣੀ ਦੁਸ਼ਮਣੀ ਹੋਵੇ ਤੁਹਾਡੀ?
ਨਹੀਂ, ਸਾਡੀ ਇਹਨਾਂ ਦੇ ਕੋਈ ਪੁਰਾਣੀ ਕੋਈ ਰੰਜਿਸ਼ ਨਹੀਂ ਹੈਗੀ, ਸਾਰਾ ਕੁਛ ਸਹੀ ਸੀ। ਹੁਣ ਹੀ ਇਹ ਥੋ- ਕੁਝ ਦਿਨਾਂ ਤੋਂ ਤੰਗ ਕਰਦੇ ਹੈਗੇ ਜੀ, ਪਹਿਲਾਂ ਤੰਗ ਕਰਦੇ ਹੈਗੇ ਤੇ ਜਾਂ ਪਿੰਡ ਦਾ ਭਾਈਚਾਰਾ ਨਾਲ, ਪਰ ਇਹਨਾਂ ਦੀ ਗੁੰਡਾਗਰਦੀ ਤੋਂ ਥੋੜ੍ਹੇ ਡਰਦੇ ਹੈਗੇ ਜੀ।
ਜਿਸ ਧਿਰ ਨੇ ਆਪਣਾ ਪੱਖ ਰੱਖਿਆ ਹੈ, ਉਹਨਾਂ ਦਾ ਆਰੋਪ ਇਹ ਵੀ ਹੈ ਕਿ ਪੰਚਾਇਤ ਨੇ ਕੋਰਟ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ ਅਤੇ ਨਿਹੰਗ ਸਿੰਘ ਇਸ ਜ਼ਮੀਨ ਦੇ ਵਿੱਚ ਲਿਆ ਕੇ ਬਿਠਾ ਦਿੱਤੇ ਹਨ।